ਸਾਰੇ ਤੋਂ ਪੁੱਲਾ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਾਰਤ ਦਾਸ ਬਲਰਾਜ ਸਿੱਧੂ ਨੈਸ਼ਨਲ ਪ੍ਰਚਾਰਕ ਗੁਰੂ ਰਵਿਦਾ ਰਵਿਦਾਸੀਆ ਧਰਮ ਸੰਗਠਨ ਬੇਨਤੀ ਇਹ ਆਗੇ ਅਸੀਂ ਸਾਡਾ ਪਿੰਡ ਜਿਹੜਾ ਆ ਕੰਢੀ ਏਰੀਆ ਦੇ ਵਿੱਚ ਚੋਹਾਲ ਪਿੰਡ ਆ ਉਥੇ 20 ਸਾਲ ਤੋਂ ਕੋਈ ਇਦਾਂ ਦਾ ਏਰੀਆ ਵਧੀਆ ਬਣਿਆ ਸੀ ਪਰ ਉਥੇ 20 ਸਾਲ ਤੋਂ ਪਾਰਕ ਇੱਕ ਪਿਆ ਸੀਗਾ ਬਾਬਾ ਸਾਹਿਬ ਡਾਕਟਰ ਅਮੇਤ ਗਰ ਜੀ ਦਾ ਨਿਰਮਾਣ ਅਧੀਨ ਜਿਹਦੇ ਵਿੱਚ 8-10 ਸਾਲ ਤੋਂ ਕੋਈ ਆਪਣੇ ਸਾਡੇ ਵਿਜੇ ਸਾਪਲਾ ਜੀ ਨੇ 10 ਲੱਖ ਰੁਪਏ ਦਿੱਤਾ ਸੀ ਲੇਕਿਨ ਉਹ ਪਤਾ ਨਹੀਂ ਕਿੱਥੇ ਗਿਆ ਉਹਤੇ ਥੋੜੇ ਵਾਲੇ ਪੈਸੇ ਲੱਗੇ ਤੋਂ ਪਾਰਕ ਨਿਰਮਾਣ ਅਧੀਨ ਪਿਆ ਰਿਆ ਹੁਣ ਅਸੀਂ ਵੀ ਪਿੰਡ ਦੇ ਵਿੱਚੋਂ ਸਾਡੇ ਸਾਬਕਾ ਸਰਪੰਚ ਜੀ ਜਸਵੰਤ ਜੀ ਹੈਗੇ ਆ ਤੇ ਇਹਨਾਂ ਨੇ ਨਾਲ ਸਲਾਹ ਕੀਤੀ ਹੋਰ ਪਿੰਡ ਦੇ ਮੋਤਵਾਰ ਜਿੰਨੇ ਵੀ ਸੀਗੇ ਉਹਨਾਂ ਨੇ ਸਲਾਹ ਕਰਕੇ ਤਾਸੀ ਇਹ ਪਾਰਕ ਦਾ ਜਿਹੜਾ ਸਗਾ ਦੁਬਾਰਾ ਨਿਰਮਾਣ ਕਰਾਉਣ ਦਾ ਕੰਮ ਜਿਲ੍ਹੇ ਚਾਲੂ ਕੀਤਾ ਤੇ ਅਸੀਂ ਡੇਰਾ ਸਤਖੰਡ ਬੱਲਾ ਗਏ ਬਾ ਉੱਥੋਂ ਮਹਾਪੁਰਸਾਂ ਨੇ ਵੀ ਸਾਨੂੰ ਅਸ਼ੀਰਵਾਦ ਦਿੱਤਾ ਵੀ ਤੁਸੀਂ ਪਾਰਕ ਦਾ ਕੰਮ ਜਿਹੜਾ ਕਰੋ ਅਸੀਂ ਉਦਘਾਟਨ ਕਰਾਂਗੇ ਤੇ ਅਸੀਂ ਇਹੀ ਬੇਨਤੀ ਕਰਨ ਆਏ ਆ ਸਾਰੇ ਏਰੀਏ ਨੂੰ ਵੀ ਦੁਆਬੇ ਦੇ ਵਿੱਚ ਖਾਸ ਕਰਕੇ ਹਿਸ਼ਾਰਪੁਰ ਜ਼ਿਲ੍ਹੇ ਨੂੰ ਵੀ ਆਪਾਂ ਕਿਸੇ ਦੇ ਨਾਲ ਵੀ ਕੋਈ ਫਰਕ ਨਾ ਕਰੀਏ ਕਿਉਂਕਿ ਜਦੋਂ ਸਾਡਾ ਇੱਕ ਦੋ ਹੀ ਏਮ ਹੁੰਦੇ ਆ ਜਦੋਂ ਕਿਤੇ ਅਸੀਂ ਮਹਾਮਾਈ ਦੇ ਕਿਤੇ ਮੇਲੇ ਹੁੰਦੇ ਆ ਚਿੰਤਪੁਰਨੀ ਰੋਡ ਤੇ ਅਸੀਂ ਸਾਰੇ ਕੋਈ ਕਿਸੇ ਦਾ ਅਸੀਂ ਉਹ ਨਹੀਂ ਦੇਖਦੇ ਧਰਮ ਨਹੀਂ ਦੇਖਦੇ ਕਿਸੇ ਦਾ ਕੋਈ ਇਨਸਾਨੀਅਤ ਤੌਰ ਤੇ ਅਸੀਂ ਉਹ ਪੂਰਾ ਧੁਰ ਚੜਾਉਨੇ ਆ ਇਸੇ ਤਰ੍ਹਾਂ ਜੇ ਕਿਤੇ ਸਾਡਾ ਸਿੱਖ ਧਰਮ ਦਾ ਕਿਤੇ ਪ੍ਰੋਗਰਾਮ ਹੁੰਦਾ ਉਹ ਵੀ ਅਸੀਂ ਦਿਨੋਂ ਕਰ ਲਾ ਕੇ ਕਰਾਉਨੇ ਆ ਸਾਨੂੰ ਦੋਨਾਂ ਨੂੰ ਇਹ ਅਪੀਲ ਹੈ ਸਾਰਿਆਂ ਨੂੰ ਰਲ ਮਿਲ ਕੇ ਕਿ ਆਪਾਂ ਇਹ ਜਿਹੜਾ ਹੈਗਾ 30 ਅਕਤੂਬਰ ਅਕਤੂਬਰ ਨੂੰ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਆ ਤੇ ਇਹ ਇੱਕ ਪ੍ਰੋਗਰਾਮ ਨੂੰ ਆਪਾਂ ਧੁਰ ਚੜਾਈਏ ਉੱਤੇ ਸਟੈਚੂ ਦਾ ਗਵਾਟਰ ਹੋਣਾ ਆ ਉਸ ਤੋਂ ਬਾਅਦ 사ਤ ਸੰਗ ਹੈਗਾ ਮਾਰਾ ਡੇਰਾ ਸਤਖੰਡ ਬੰਨਾ ਤੋਂ ਮਹਾਪੁਰਸਾ ਆ ਰਹੇ ਆ ਅਖਲ ਭਾਰਤੀ ਰਬਦਾਸੀਆ ਧਰਮ ਸੰਗਠਨ ਦੀ ਪੂਰੀ ਟੀਮ ਜਿਹੜੀ ਆ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਉਦੋਂ ਹੀ ਸਾਡੇ ਨਾਲ ਹਰ ਇੱਕ ਜਿਹੜਾ ਹੈਗਾ ਬੁੱਧੀ ਜਿਵੇਂ ਸਮਾਜ ਸੇਵਕ ਤੇ ਰਾਜਨੀਤਿਕ ਬੰਦੇ ਆ ਜਿਹੜਾ ਹੈਗਾ ਉਹਨਾਂ ਨੂੰ ਵੀ ਇਹੀ ਬੇਨਤੀ ਆ ਕਿ ਉੱਥੇ ਇੱਕ ਹਾਂਜੀ ਜਿਸ ਤਰ੍ਹਾਂ ਮਹਾਰਾਜ ਨੇ ਕਿਹਾ ਬਈ ਐਸੇ ਰਲ ਰਈਏ ਮਾਦੋ ਜੈਸੇ ਮਦਕ ਮੁਖੀਰਾ ਤੇ ਸਾਨੂੰ ਸਾਰਿਆਂ ਨੂੰ ਇੱਕ ਮਖੀਲ ਦੀ ਮੱਖੀਆਂ ਵਾਂਗ ਜਿੱਦਾਂ ਉਹ ਇਕੱਠੀਆਂ ਰਹਿੰਦੀਆਂ ਆ ਆਪਾਂ ਸਾਰਿਆਂ ਨੇ ਏਕਤਾ ਦਾ ਇੱਕ ਬਲ ਦਿਖਾ ਲੈਣਾ ਤਾਂ ਕਿ ਵਰਲਡ ਦੇ ਵਿੱਚ ਇਹ ਮੂਵੀਆਂ ਜਾਣੀਆਂ ਆ ਸਾਰਾ ਕੁਝ ਜਾਣਾ ਆ ਇਹਨਾਂ ਕਹਿੰਦੇ ਹੋ ਜਿਆਦਾ ਸਮਾਂ ਨਾ ਲੈਂਦੇ ਹੋ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਮ ਜੈ ਭਾਰਤ ਧੰਨਵਾਦ ਦੀਆਂ ਮੈਂ ਸਰੋਮੀ ਸ੍ਰੀ ਗੁਰੂ ਰਵਿਦਾਸ ਐਂਡ ਡਾਕਟਰ ਬੀ ਆਰ ਅੰਬੇਡਕਰ ਵੈਲਫੇਅਰ ਸੁਸਾਇਟੀ ਪਿੰਡ ਚੋਹਾਲ ਦਾ ਮੈਂ ਬਹੁਤ ਧੰਨਵਾਦ ਦੀਆਂ ਜਿਨ੍ਹਾਂ ਨੇ ਦਾਸ ਨੂੰ ਇਹ ਮੌਕਾ ਦਿੱਤਾ ਸੇਵਾ ਦਾ ਵਿੱਚੋਂ ਜੈ ਗੁਰਦੇਵ ਧੰਨ ਗੁਰਦੇਵ ਅੱਜ ਸਾਰੇ ਸਾਥੀਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਧੰਮ ਜੈ ਭਾਰਤ ਔਰ ਆਪ ਜੀ ਨੂੰ ਪਤਾ ਹੈ ਕਿ 30 ਤਰੀਕ ਨੂੰ ਸੰਸਮੇਲਨ ਹੋਣ ਜਾ ਰਿਹਾ ਉਸ ਸੰਬੰਧ ਦੇ ਵਿੱਚ ਅਸੀਂ ਸਾਰੀ ਸਮੁੱਚੀ ਟੀਮ ਜਿਹੜੀ ਹੈਗੀ ਆ ਅੱਜ ਆਪ ਜੀ ਦੇ ਰੂਬਰੂ ਹੋਏ ਆ ਔਰ ਇਸ ਦੇ ਵਿੱਚ ਇਹ ਆ ਕਿ ਸਾਰੀਆਂ ਸੰਤਾਂ ਨੂੰ ਬੇਨਤੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਹੈਗਾ ਹਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਔਰ ਸੰਤਾਂ ਮਹਾਪੁਰਸ਼ਾਂ ਦੇ ਜਿਹੜੇ ਹੈਗੇ ਆ ਉਹਨਾਂ ਦਾ ਇੱਥੇ ਪਹੁੰਚਣ ਤੇ ਆਪਾਂ ਨਿੱਘਾ ਸਵਾਗਤ ਕਰਨਾ ਕਿਉਂਕਿ ਸਾਡੇ ਧਰਮ ਗੁਰੂ ਨੇ ਔਰ ਸਾਡੇ ਅਖਿਲ ਭਾਰਤੀ ਅਰਬੀ ਦਾਸੀਆਂ ਧਰਮ ਸੰਗਠਨ ਦੇ ਚੇਅਰਮੈਨ ਵੀ ਆ ਸਾਡੇ ਮਹਾਰਾਜ ਜੀ ਔਰ ਜਿਹੜਾ ਹੈਗਾ ਉਸ ਦਿਨ ਸਟੈਚੂ ਦਾ ਨਿਰਮਾਣ ਜਿਹੜਾ ਅਦੀਨ ਜਿਹੜਾ ਸੀਗਾ ਉਹ ਉਦੋਂ ਉਹਨੂੰ ਉਹਨੂੰ ਸਥਾਪਿਤ ਕਰਨਾ ਸਟੈਚੂ ਨੂੰ ਔਰ ਮਹਾਰਾਜ ਜੀ ਨੇ ਜਿਹੜਾ ਹੈਗਾ ਉਹਨਾਂ ਦਾ ਅਧਿਗਠਨ ਕਰਨਾ ਉਸ ਚੀਜ਼ ਨੂੰ ਪਾਰਕ ਦਾ ਡੇਢ ਕਿਨਾਲ ਜਗ੍ਹਾ ਦੇ ਵਿੱਚ ਜਿਹੜਾ ਕਾਫੀ ਲੰਬੇ ਸਮੇਂ ਤੋਂ ਇਹ ਲਟਕਿਆ ਪਿਆ ਸੀ ਮਸਲਾ ਔਰ ਇਹਨੂੰ ਸਾਰਿਆਂ ਦੇ ਆਪ ਜੀ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਵਾ ਇਹਨੂੰ ਨਪਰੇ ਚੜਾਇਆ ਗਿਆ ਔਰ ਥੋੜਾ ਜਿਹਾ ਇੱਕ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜਾ ਉੱਥੇ ਕਾਫੀ ਲੰਬੇ ਸਮੇਂ ਤੋਂ ਪ੍ਰਵਾਸੀ ਮਜ਼ਦੂਰਾਂ ਦੇ ਰੇੜੀਆਂ ਲਾਈਆਂ ਸਿਗੀਆਂ ਉਹ ਵੀ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦੀਆਂ ਸੀ ਕਿ ਇਹਨਾਂ ਨੂੰ ਜਿਹੜਾ ਜਲਦੀ ਤੋਂ ਜਲਦੀ ਚਕਾਇਆ ਜਾਵੇ ਕਿਉਂਕਿ ਸਾਡੇ ਮਹਾਪੁਰਸ਼ਾਂ ਨੇ ਉੱਥੇ ਪਹੁੰਚਣਾ ਹੈ ਔਰ ਇਹ ਨਾ ਹੋਵੇ ਕਿ ਉੱਥੇ ਕੋਈ ਜਿਹੜਾ ਹੈਗਾ ਕੰਜਸਟਡ ਮਾਹੌਲ ਹੋਵੇ ਉਹ ਸਾਡੀ ਜਿਹੜੀ ਜਗ੍ਹਾ ਹੈਗੀ ਉਹ ਪੰਚਾਇਤ ਦੀ ਜਗ੍ਹਾ ਆ ਉਹ ਜਿਹੜੀ ਇਨਕ੍ਰੋਚਮੈਂਟ ਹੋਈ ਹੋਆ ਉਹਨੂੰ ਜਿਹੜਾ ਹੈਗਾ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਕਿ ਉਹਨੂੰ ਜਲਦੀ ਤੋਂ ਜਲਦੀ 30 ਤਰੀਕ ਤੋਂ ਪਹਿਲਾਂ ਖਾਲੀ ਕਰਾਇਆ ਜਾਵੇ ਇਹ ਆਪ ਜੀ ਦੇ ਮਾਧਮ ਰਾਹੀਂ ਹੈ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਅਪੀਲ ਕਰ 30 ਤਰੀਕ ਦੀ ਟਾਈਮਿੰਗ ਕੀ ਹੈ ਜੀ 30 ਤਰੀਕ ਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੇ 3 ਵਜੇ ਤੱਕ ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜਾ ਹੈਗਾ ਚੱਲਣਾ ਔਰ ਉਹਦੇ ਵਿੱਚ ਲੰਗਰ ਦੀ ਵਿਵਸਥਾ ਕੀਤੀ ਗਈ ਹੈ ਸਾਰਿਆਂ ਲਈ ਚਾਹ ਪਾਣੀ ਦਾ ਪਕੌੜਿਆਂ ਦਾ ਲੰਗਰ ਜਿਹੜਾ ਹੈਗਾ ਉਹ ਚੱਲਣਾ ਸਥਾਪਨਾ ਕਿੰਨੇ ਵਜੇ ਕੀਤੀ ਗਈ ਜੀ ਜਦੋਂ ਮਹਾਪੁਰਸ਼ਾ ਨੇ ਆਉਣਾ ਉਸ ਤੋਂ ਬਾਅਦ ਸਟਾਰਟਿੰਗ ਦੇ ਵਿੱਚ ਪਹਿਲਾਂ ਇਹ ਜਿਹੜਾ ਰਿਕਾਰਡਨ ਕੀਤਾ ਜਾਊਗਾ ਉਸ ਤੋਂ ਬਾਅਦ ਅੱਗੇ ਜਿਹੜਾ ਹੈਗਾ ਨੈਕਸਟ ਪ੍ਰੋਗਰਾਮ ਜਿਹੜਾ ਸੰਸਮੇਲਨ ਦਾ ਉਹ ਹੈ। ਸਾਸ਼ਾ ਜੀ ਜੈਗੁਰਦੇਵ ਧਨਗੁਰਦੇਵ ਜੀ ਸੋ ਸਭ ਤੋਂ ਪਹਿਲਾਂ ਮੈਂ ਅਖਿਲ ਭਾਰਤੀ ਅਰਬਦਾਸਿਆ ਧਰਮ ਸੰਗਠਨ ਵੱਲੋਂ ਸਮੁੱਚੇ ਹੁਸ਼ਿਆਰਪੁਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇੱਕ ਮਨੁੱਖਤਾ ਦੇ ਵਾਸਤੇ ਇੱਕ ਬਹੁਤ ਵਧੀਆ ਕਾਰਜ ਜੋ ਭਾਰਤ ਦੇਸ਼ ਜੋ ਇੱਕ ਸੰਵਿਧਾਨ ਦੇ ਮਾਧਮੇ ਤੋਂ ਚੱਲਦਾ ਉਸ ਸੰਵਿਧਾਨ ਨਿਰਮਾਤਾ ਦਾ ਸਟੈਚੂ ਜੇਸੀ ਓਪਨਿੰਗ ਤਰਬਦਸੀਆ ਸਮਾਜ ਦੇ ਧਰਮਗੁਰੂ 1857 ਦਾ ਸਮਾਰਾ ਜੀ ਉਹਨਾਂ ਦੇ ਕੋਲ ਕਰਵਾ ਰਹੇ ਨੇ ਸੋ ਬਹੁਤ ਹੀ ਜ਼ਿਆਦਾ ਵਧਾਈ ਦੇ ਪਾਤਰ ਨੇ ਕਿਉਂਕਿ ਨੀਰਾ ਸੱਚਖੰਡ ਬੱਲਾ ਵੱਲੋਂ ਹਮੇਸ਼ਾ ਹੀ ਸਮੇਂ-ਸਮੇਂ ਤੇ ਪੂਰੀ ਮਨੁੱਖਤਾ ਵਾਸਤੇ ਨਿਰਸਵਾਰਥ ਪ੍ਰਸ਼ਾਰਥ ਕੀਤੇ ਜਾਂਦੇ ਨੇ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਫੇਤ ਪਾਪ ਤੋਂ ਉੱਪਰ ਉੱਠ ਕੇ ਪੂਰੀ ਮਨੁੱਖਤਾ ਦੇ ਭਲੇ ਲਈ ਹਮੇਸ਼ਾ ਹੀ ਕਾਰਜ ਕੀਤੇ ਚਾਹੀਏ এডਿਊਕੇਸ਼ਨ ਪੱਕਾ ਹੋਵੇ ਚਾਹੇ ਹੈਲਥ ਪੱਕਾ ਹੋਵੇ ਸਕੂਲ ਖੋਲੇ ਜਾਣ ਚਾਹੀਏ ਹਸਪੀਟਲ ਦੀ ਜ਼ਰੂਰਤ ਹੋਵੇ ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਡੇਰਾ ਸਚਕੰਡ ਵਾਲਾ ਉਹ ਮੁਹਾਈ ਕਰਵਾਈ ਜਾਂਦੀ ਆ ਸੋ ਉਸ ਦੇ 30 ਤਰੀਕ ਨੂੰ ਸਤਗੁਰੂ ਨਾਨਕਾ ਦਾਸ ਮਹਾਰਾਜ ਜੀ ਜੋ ਸਵੇਰੇ ਮਹਾਰਾਜ ਜੀ ਇੱਥੇ 10:30 11:00 ਵਜੇ ਤਕਰੀਬਨ ਸ਼ਾਰਪੁਰ ਵਿਖੇ ਪਹੁੰਚ ਜਾਣਗੇ ਉਸ ਤੋਂ ਬਾਅਦ ਬਾਬਾ ਸਾਹਿਬ ਦੇ ਸਟੈਚੂ ਦੀ ਓਪਨਿੰਗ ਹੋਏਗੀ ਓਪਨਿੰਗ ਤੋਂ ਬਾਅਦ ਸੰਤ ਮਤ ਜਿੰਨੇ ਵੀ ਸੰਤ ਮਾਪ ਉਹ ਸ਼ੌਣਗੇ ਪ੍ਰਵਚਨ ਕਰਨਗੇ ਅੱਜ ਦੇਸ਼ ਦੇ ਅੰ ਜਿਹੜੀ ਵੀ ਲੜਾਈ ਜੋ ਸੰਘਰਸ਼ ਚੱਲ ਰਿਹਾ ਉਹ ਆਡੈਂਟਿਟੀ ਦੀ ਲੜਾਈ ਚੱਲ ਰਹੀ ਆ ਜਿਵੇਂ ਕਿ ਜਨਗਣਨਾ ਹੋਣ ਜਾ ਰਹੀ ਆ ਔਰ ਮਰਦਮਸ਼ੁਮਾਰੀ ਅਗਲੇ ਸਾਲ 27 ਚ ਹੋਣ ਜਾ ਰਹੀ ਆ ਔਰ 26 ਦੇ ਵਿੱਚ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਕਾਰਜ ਜਿਹੜੇ ਆ ਹੋਣੇ ਆ ਸੋ ਉਸ ਦੇ ਮਾਧਮ ਦੇ ਉੱਤੋਂ ਦੇਸ਼ ਦੇ ਅੰਦਰ ਜਿਵੇਂ ਜਿਵੇਂ ਵੀ ਸਾਰੇ ਹੀ ਆਪਣੇ ਆਪਣੇ ਧਰਮਾਂ ਦੀ ਗਿਣਤੀ ਬਹੁਤ ਗਿਣਤੀ ਲਿਖਾਉਂਦੇ ਆ ਕਿਉਂਕਿ ਦੇਸ਼ ਦੀ ਜੋ ਪਲੈਨਿੰਗ ਬੋਰਡ ਆ ਪਲੈਨਿੰਗ ਜਿਹੜੀ ਆ ਉਹ ਇੱਕ ਜਿੰਨੀ ਜਿੰਨਾ ਦੀ ਸੰਖਿਆ ਭਾਰੀ ਉਨੀ ਉਹਨਾਂ ਦੀ ਹਿੱਸੇਦਾਰੀ ਉਹਦੇ ਆਧਾਰ ਦੇ ਉੱਤੇ ਹੀ ਜਿਹੜਾ ਇਹ ਸਾਰੇ ਕਾਰਜ ਹੁੰਦੇ ਆ ਸੋ ਇਸ ਤਰੀਕੇ ਨਾਲ ਮੈਂ ਸਮਾਜ ਨੂੰ ਵੀ ਅਪੀਲ ਕਰਾਂਗੇ ਉਸ ਦਿਨ ਆਓ 30 ਤਰੀਕ ਨੂੰ ਸਤਸ ਮੇਲੇ ਵਿੱਚ ਪਹੁੰਚ ਕੇ ਰਬਦਾਸੀਆ ਧਰਮ ਦੇ ਮਹਾਪੁਰਸ਼ਾਂ ਦੇ ਪ੍ਰਵਚਨ ਸੁਣੋ ਔਰ ਜਨਗਣਨਾ ਦੇ ਵਿੱਚ ਵੀ ਆਪਾਂ ਸਾਰਿਆਂ ਨੇ ਰਬਦਾਸੀਆ ਧਰਮ ਲਖਾਉਣਾ ਸੋ ਇੱਕ ਮੈਂ ਬੇਨਤੀ ਛੋਟੀ ਜਿਹੀ ਕਰਦਿਆਂ ਕਿ ਆਉਣ ਵਾਲੇ ਸਮੇਂ ਵਿੱਚ ਸਤਗੁਰੂ ਰਵਿਦਾਸ ਮਹਾਰਾਜ ਦਾ 650ਵਾਂ ਜਨਮ ਦਿਨ ਆ ਰਹੀ ਆ ਜਿਵੇਂ ਕਿ ਸਾਰੇ ਧਰਮਾਂ ਦੇ ਵਿੱਚ ਆਪਣੇ ਆਪਣੇ ਮਹਾਪੁਰਸ਼ਾਂ ਦੇ ਬਹੁਤ ਵਧੀਆ ਤਰੀਕੇ ਨਾਲ ਬਿਨਾਂ ਪੇਦ ਪਾਪ ਤੋਂ ਸਾਰੇ ਰਲ ਕੇ ਮਿਲਾਉਂਦੇ ਆ। ਸੋ ਮੈਂ ਸਮੁੱਚੇ ਭਾਰਤ ਵਰਸ਼ ਨੂੰ ਇਹ ਬੇਨਤੀ ਕਰਾਂਗਾ ਕਿ ਆਓ ਸਾਰੇ ਰਲ ਕੇ ਆਪਾਂ ਸਤਿਗੁਰੂ ਰਵੀਦਾਸ ਸਹਾਰਾ ਜੀ ਦਾ 650ਵਾਂ ਜਨਮ ਦਿਤੀ ਆ ਉਹ ਵੀ ਸਾਰੇ ਰਲ ਕੇ ਪੇਦ ਪਾਪ ਤੋਂ ਜਾਤ ਪਾਤ ਉੱਪਰ ਉੱਠ ਕੇ ਮলাইਏ ਤਾਂ ਜੋ ਪੂਰੀ ਦੁਨੀਆ ਨੂੰ ਇਹ ਸੰਦੇਸ਼ ਜਾਵੇ ਕਿ ਭਾਰਤ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਜਾਤ ਪਾਤ ਦੀ ਥਾਂ ਨਹੀਂ ਹੈ। ਸਾਰੇ ਇੱਕ ਦੂਜੇ ਨਾਲ ਮਿਲ ਕੇ ਪਿਆਰ ਔਰ ਸਤਿਕਾਰ ਦੇ ਨਾਲ ਰਹਿੰਦੇ ਆ। ਸੋ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ 30 ਤਰੀਕ ਨੂੰ ਤੋ ਹਾਲ ਵਿਖੇ ਪਹੁੰਚ ਕੇ ਸਤਿਗੁਰੂ ਅੰਜੰਦਾ ਸਮਾਰਾ ਜੀ ਔਰ ਸਾਰੇ ਸਤ ਮਾਪੁਰਛਾ ਦੇ ਪਰਮੇਸ਼ਰ ਸੁਣੋ ਔਰ ਆਪਣਾ ਜੀਵਨ ਸਫਲ ਕਰੋ ਜੀ ਜੈ ਗੁਰਦੇਵ ਧੰਨ ਗੁਰਦੇਵ ਜੀ ਹਾਂ ਜੀ ਜੈ ਗੁਰਦੇਵ ਧੰਨ ਗੁਰਦੇਵ ਜੈ ਗੁਰਦੇਵ ਧੰਨ ਗੁਰਦੇਵ ਸਾਰੀ ਸੰਗਤ ਦੇ ਚਰਨਾਂ ਵਿੱਚ ਹਿਸ਼ਰਪੁਰ ਵਾਸੀਆਂ ਨੂੰ ਬੇਨਤੀ ਆ ਜਿਹੜੀਆਂ ਵੀ ਸੰਗਤਾਂ ਡੇਰਾ ਸਚਖੰਡ ਬੱਲਾਂ ਵਿਖੇ ਸੇਵਾ ਲੈ ਕੇ ਜਾਂਦੀਆਂ ਹਿਸ਼ਰਪੁਰ ਤੋਂ ਉਹਨਾਂ ਨੂੰ ਬੇਨਤੀ ਆ ਕਿ ਮਹਾਰਾਜ ਜੀ ਨੇ ਹਿਸ਼ਰਪੁਰ ਆਉਣਾ ਆ ਆਪਾਂ ਜਿਹੜੀਆਂ ਬੱਲਾਂ ਜਾਣ ਵਾਲੀਆਂ ਸੰਗਤਾਂ ਆਪਣੇ ਆਪਣੇ ਦਿਨ ਦੇ ਉੱਪਰ ਤੇ ਜਾਂਦੀਆਂ ਆ ਔਰ 30 ਤਰੀਕ ਤੋਂ ਪਹਿਲਾਂ ਪਹਿਲਾਂ ਜਾ ਕੇ ਉਹ ਜਿਹੜਾ ਸਫਾਈ અભિયાન ਹੋਣਾ ਜਿਹੜਾ ਪਰਿਵਾਰਿਕ ਪ੍ਰੋਗਰਾਮ ਜਾਂ ਜੱਥੇਬੰਦੀ ਪ੍ਰੋਗਰਾਮ ਕਰਾਰੀ ਆ ਉਹਨਾਂ ਦੇ ਸਹਿਯੋਗ ਦੇ ਵਿੱਚ ਜਿਹੜੀਆਂ ਸਾਡੀਆਂ ਹਿਸ਼ਰਪੁਰ ਤੋਂ ਸੰਗਤਾਂ ਡੇਰਾ ਵੱਲ ਜਾਂਦੀਆਂ ਆ ਉਹ ਜਾ ਕੇ ਆਪਣਾ ਉੱਥੇ ਕਾਰਜ ਰੰਭਣ ਤੇ ਸਫਾਈ ਮੁਹਿੰਮ ਨੂੰ ਚਲਾਉਣ ਔਰ ਜਿਹੜਾ ਮਹਾਰਾਜ ਜੀ ਨੂੰ ਇੱਥੇ ਆਉਣ ਤੇ ਆਪਾਂ ਉਹਨਾਂ ਦਾ ਵਧੀਆ ਤਰੀਕੇ ਦੇ ਨਾਲ ਵੈਲਕਮ ਕਰ ਸਕੀਏ ਮੈਂ ਹਿਸ਼ਰਪੁਰ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਚੜ ਕੇ ਉੱਥੇ ਸੰਗਤਾਂ ਦੇ ਦਰਸ਼ਨ ਕਰੀਏ ਤੇ ਸੰਗਤ ਦੇ ਦਰਸ਼ਨ ਕਰੀਏ ਧੰਨ ਧੰਵਾਦ ਮੇਰਾ ਨਾਮ ਹਰਵਿੰਦਰ ਸਿੰਘ ਈਰਾ ਮਹਾਰਾਜ ਜੀ ਆ ਰਿਹਾ ਜੀ ਸੰਗਤ ਤਾਂ ਹੜ ਹੀ ਆ ਜਾਣਾ ਉਹਦੀ ਆਪਾਂ ਮੈਨੂੰ ਲੱਗਦਾ ਗਿਣਤੀ ਮੰਤੀ ਤੇ ਕਰ ਨਹੀਂ ਸਕਦੇ ਤੇ ਬਾਕੀ ਜਦੋਂ ਮਹਾਰਾਜ ਜੀ ਆਉਂਦੇ ਤਾਂ ਸੰਗਤ ਦਾ ਹੜ ਆ ਜਾਂਦਾ ਹੈ ਮੇਰੇ ਸਾਬ ਨਾਲ ਕੋਈ ਗਿਣਤੀ ਮੰਤੀ ਦੇ ਵਿੱਚ ਨਹੀਂ ਪਣਾ ਚਾਹੀਦਾ ਗੱਲ ਕਰੀ ਇਹ ਪ੍ਰਵਾਸੀਆਂ ਨੂੰ ਕਾਰਜ ਪ੍ਰਧਾਨ ਜੀ ਨੇ ਅਪੀਲ ਕਰ ਦਿੱਤੀ ਹੈ ਪ੍ਰਸ਼ਾਸਨ ਨੂੰ ਕਿ ਜਿਹੜਾ ਡਾਕਟਰ ਪੀਮਰਮ ਬੜਕਰ ਸਾਹਿਬ ਜੀ ਦੀ ਪਾਰਕ ਲਈ ਜਗਾ ਅਲਟ ਹੋਈ ਆ ਬੋਸ ਨੂੰ 33 ਤੋਂ ਪਹਿਲਾਂ-ਪਹਿਲਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬੰਦੀ ਆ ਕਿ ਸਾਨੂੰ ਜਲਦੀ ਤੋਂ ਜਲਦੀ ਉਹ ਜਗ੍ਹਾ ਖਾਲੀ ਕਰਾ ਕੇ ਦਿੱਤੀ ਜਾਵੇ ਕਿ ਜਿਹੜਾ ਆਪਾਂ ਅਸੀਂ ਆਪਣਾ ਮਹਾਰਾਜੀ ਦਾ ਜਿਹੜਾ ਉੱਥੇ ਬਾਬਾ ਸਾਹਿਬ ਦਾ ਸਟੈਚੂ ਲੱਗਣਾ ਆ ਉਹਦਾ ਪ੍ਰਬੰਧ ਵਧੀਆ ਤਰੀਕੇ ਦੇ ਨਾਲ ਕਰਕੇ ਉਹ ਸਰਕਾਰ ਨੂੰ ਲਗਭਗ ਇੱਕ ਸ਼ਹਿਰ ਦੀ ਸੁੰਦਰਤਾ ਬਣਾਉਣ ਵਾਲੀ ਗੱਲ ਆ ਉਹ ਜਿਹੜੀ ਪਾਰਕ ਆ ਉਹ ਕਿਸੇ ਇੱਕ ਸਮੁਦਾਏ ਜੱਕ ਕਿਤੇ ਨਹੀਂ ਹੋਣੀ ਉਹ ਸ਼ਰਪੁਰ ਦੇ ਹਿੱਸੇ ਹੋਣੀ ਆ ਤੇ ਉੱਚੇ ਸ਼ਰਪੁਰਾਣ ਦਾ ਨਾਮ ਬਣਨਾ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਉਹਨੂੰ ਆਪਣਾ ਸਾਫ਼-ਸੁਥਰਾ ਕਰ ਦੇਵੇ